ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਕਰਕੇ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਅੱਜ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਤਿਨਾਂ ਦਾ ਜਨਮ ਦਿਹਾੜਾ ਹੈ। ਪੂਰੇ ਵਿਸ਼ਵ ਪੱਧਰ ਦੇ ਅੰਦਰ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਆਪ ਸਾਰੀਆਂ ਹੀ ਸੰਗਤਾਂ ਨੂੰ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਚੌਦ੍ਹਵੀਂ ਸਦੀ ਦੇ ਭਗਤ ਨੇ ਭਗਤ ਰਵਿਦਾਸ ਜੀ, ਤੇ ਭਗਤ ਰਵਿਦਾਸ ਜੀ ਨੇ ਸੰਸਾਰ ਦੇ ਵਿੱਚ ਆ ਕੇ ਮਨੁੱਖ ਕਲਿਆਣ ਵਾਸਤੇ ਸਾਂਝਾ ਉਪਦੇਸ਼ ਬਖਸ਼ਿਸ਼ ਕੀਤਾ। ਭਗਤ ਰਵਿਦਾਸ ਜੀ ਦਾ ਜਦੋਂ ਜਨਮ ਹੋਇਆ, ਉਸ ਵਕਤ ਸੰਸਾਰ ਦੇ ਅੰਦਰ ਵਰਨ ਵੰਡ ਹੈ। ਖਾਸ ਕਰਕੇ ਭਗਤ ਕਬੀਰ ਸਾਹਿਬ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਇਹਨਾਂ ਨੂੰ ਬਹੁਤ ਕਸ਼ਟ ਝੱਲਣੇ ਪਏ, ਲੋਕਾਂ ਦੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ। ਇੱਕ ਸਮਾਂ ਐਸਾ ਏ, ਉੱਚ ਜਾਤੀ ਵਾਲਾ ਬ੍ਰਾਹਮਣ ਪੰਡਤ ਇਹ ਗੱਲ ਕਹਿੰਦਾ ਏ ਵੀ ਸ਼ੂਦਰ ਨੂੰ ਤੇ ਅਧਿਕਾਰ ਨਹੀਂ ਪਰਮਾਤਮਾ ਦੀ ਭਗਤੀ ਕਰਨ ਦਾ। ਸਭ ਤੋਂ ਵੱਡਾ ਬ੍ਰਾਹਮਣ, ਫਿਰ ਖੱਤਰੀ, ਵੈਸ਼ ਤੇ ਸਾਰਿਆਂ ਤੋਂ ਛੋਟਾ ਸ਼ੂਦਰ ਮੰਨਿਆ ਗਿਆ। ਹਾਲਾਂਕਿ gurbani ਜਾਤ ਪਾਤ ਨੂੰ ਨਹੀਂ ਮੰਨਦੀ। ਕੋਈ ਵੀ ਬੰਦਾ ਉਹ ਜਾਤ ਕਰਕੇ ਵੱਡਾ ਛੋਟਾ ਨਹੀਂ ਹੁੰਦਾ। gurbani ਅੰਦਰ ਤੇ ਸਾਹਿਬਾਂ ਨੇ ਸਪਸ਼ਟ ਜਿਹਾ ਫੈਸਲਾ ਦਿੱਤਾ ਹੈ। ਅਸੀਂ ਹਰ ਰੋਜ਼ ਰਹਿਰਾਸ ਪਾਵਨ ਪਵਿੱਤਰ gurbani ਦਾ ਜਾਪ ਕਰਨੇ ਆ ਤੇ ਸਤਿਗੁਰਾਂ ਨੇ ਬਚਨ ਬੜੇ ਪਿਆਰੇ ਕੀਤੇ, ਖਸਮ ਵਿਸਾਰੈ ਤੇ ਕਮ ਜਾਤ।
ਜਿਨ੍ਹਾਂ ਨੇ ਰੱਬ ਨੂੰ ਵਿਸਾਰ ਦਿੱਤਾ, ਉਸ ਤੋਂ ਨੀਵੀਂ ਜਾਤ ਵਾਲਾ ਹੋਰ ਕੋਈ ਹੋ ਹੀ ਨਹੀਂ ਸਕਦਾ। ਸਦਕੇ ਜਾਈਏ ਭਗਤ ਰਵਿਦਾਸ ਜੀ ਵਰਗੇ ਮਹਾਂਪੁਰਸ਼ਾਂ ਤੋਂ, ਜਿਨ੍ਹਾਂ ਨੇ ਸਾਰੀ ਉਮਰ ਆਪ ਅਕਾਲ ਪੁਰਖ ਪਰਮਾਤਮਾ ਦੀ ਇਬਾਦਤ ਕੀਤੀ, ਭਗਤੀ ਕੀਤੀ ਤੇ ਲੋਕਾਈ ਨੂੰ ਵੀ ਇਸ ਬਾਰੇ ਸੰਦੇਸ਼ ਦਿੱਤਾ। ਭਗਤ ਰਵਿਦਾਸ ਜੀ ਨੇ ਜਿੱਥੇ ਜਿੱਥੇ ਵੀ ਸਮਾਜ ਦੇ ਅੰਦਰ ਵਿਚਰੇ, ਉਹਨਾਂ ਨੇ ਕਿਹਾ ਵੀ ਜੇਕਰ ਮੈਂ ਪਰਮਾਤਮਾ ਦੇ ਨਾਮ ਨੂੰ ਸਿਮਰਨ ਕਰਕੇ ਇਸ ਉੱਚੇ ਆਤਮਿਕ ਅਵਸਥਾ ਦਾ ਮਾਲਕ ਬਣ ਸਕਣਾ ਵਾ ਤੇ ਕੋਈ ਵੀ ਬਣ ਸਕਦਾ ਏ, ਪਾਬੰਦੀ ਨਹੀਂ। ਜ਼ਿਕਰ ਕਰ ਰਹੇ ਸਾਂ ਵੀ ਜਦੋਂ ਭਗਤ ਰਵਿਦਾਸ ਜੀ ਦਾ ਤੁਸੀਂ ਜੀਵਨ ਪੜ੍ਹਦੇ ਹੋ, ਹਾਲਾਂਕਿ ਉਹਨਾਂ ਦੇ ਜੀਵਨ ਤਰੀਕ ਨੂੰ ਅਤੇ ਮਾਤਾ ਪਿਤਾ ਦੇ ਨਾਮ ਨੂੰ ਲੈ ਕਰਕੇ ਵੱਖ-ਵੱਖ ਵਿਦਵਾਨਾਂ ਦੇ ਵੱਖ-ਵੱਖ ਰਾਏ ਰਹੀ, ਪਰ ਇਹ ਗੱਲ ਸਪਸ਼ਟ ਹੈ, ਸਾਰੇ ਕਹਿੰਦੇ ਨੇ ਵੀ ਉਹਨਾਂ ਦਾ ਜਿਹੜਾ ਜਨਮ ਹੈ ਉਹ ਵਰਨ ਵੰਡ ਅਨੁਸਾਰ ਨੀਵੀਂ ਕੁਲ ਦੇ ਵਿੱਚ ਹੋਇਆ। ਤੇ ਭਗਤ ਰਵਿਦਾਸ ਜੀ ਨੇ ਕੋਈ ਆਪਣੀ ਜਾਤ ਲੁਕੋਈ ਨਹੀਂ, ਉਹਨਾਂ ਨੇ ਬਕਾਇਦਾ ਆਪਣੀ ਜਾਤ ਦੇ ਅੰਦਰ, ਜਿਸ ਤਰ੍ਹਾਂ ਭਗਤ ਰਵਿਦਾਸ ਜੀ, ਭਗਤ ਕਬੀਰ ਸਾਹਿਬ ਜੀ, ਭਗਤ ਨਾਮਦੇਵ ਜੀ, ਉਹ ਆਪਣੀ ਕੁੱਲ ਤੇ ਮਾਣ ਕਰਦੇ ਨੇ। ਭਗਤ ਕਬੀਰ ਸਾਹਿਬ ਜੀ ਦਾ ਅਕਸਰ ਤੁਸੀਂ ਇਹ ਸ਼ਲੋਕ ਪੜ੍ਹਦੇ ਹੋ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ। ਕਹਿਣ ਲੱਗੇ ਲੋਕ ਮੇਰੇ ਤੇ ਹੱਸਦੇ ਸਨ ਵੀ ਇਹ ਜੁਲਾਹਾ ਏ, ਪਰ ਉਹਨਾਂ ਦਾ ਨਜ਼ਰੀਆ ਕੀ ਸੀ? ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਕਹਿਣ ਲੱਗਾ ਮੈਂ ਸਦਕੇ ਜਾਨਾ ਵਾਂ ਐਸੀ ਕੁੱਲ ਤੋਂ ਜਿਸ ਕੁੱਲ ਵਿੱਚ ਪੈਦਾ ਹੋ ਕੇ ਮੈਂ ਪਰਮੇਸ਼ਰ ਦੀ ਬੰਦਗੀ ਕਰ ਰਿਹਾ ਹਾਂ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਦਾ ਜਦੋਂ ਜੀਵਨ ਪੜ੍ਹਦੇ ਆ, ਉਹ ਜ਼ਿਕਰ ਕਰਦੇ ਨੇ, ਮੇਰੀ ਜਾਤ ਕੁੱਟ ਬਾਂਡਲਾ ਢੋਰ ਢਵੰਤਾ ਨਿਤੈ ਬਨਾਰਸੀ ਆਸ ਪਾਸਾ। ਕਹਿਣ ਲੱਗੇ ਮੈਂ ਫਕਰ ਦੇ ਨਾਲ ਕਹਿਣਾ ਵਾਂ ਵੀ ਮੈਂ ਚਮਾਰ ਜਾਤੀ ਦੇ ਨਾਲ ਸੰਬੰਧ ਰੱਖਣਾ ਵਾਂ, ਮੇਰਾ ਕਿੱਤਾ ਏ ਮਰੇ ਹੋਏ ਪਸ਼ੂਆਂ ਨੂੰ ਢੋਣਾ। ਅੱਜ ਵੀ ਚੰਮ ਗੰਢਣ ਵਾਲੇ ਤੇ ਅਨੇਕਾਂ ਲੋਕ ਮਿਲ ਜਾਣਗੇ, ਚਮੜੇ ਦਾ ਕੰਮ ਕਰਨ ਵਾਲੇ ਜਿਨ੍ਹਾਂ ਨੇ ਫੈਕਟਰੀਆਂ ਲਾਈਆਂ ਨੇ, ਠੀਕ ਉਹਨਾਂ ਦਾ ਕਿੱਤਾ ਉਹਨਾਂ ਨੂੰ ਮੁਬਾਰਕ। ਅਨੇਕਾਂ ਲੋਕ ਮਿਲ ਜਾਣਗੇ ਜਿਹੜੇ ਕੇਵਲ ਸਾਧ ਸੰਗਤ ਉਹ ਕਿਰਤਕਾਰ ਤੱਕ ਹੀ ਸੀਮਤ ਰਹਿ ਗਏ, ਪਰ ਭਗਤ ਰਵਿਦਾਸ ਵਰਗੇ ਮਹਾਂਪੁਰਸ਼ ਉਹ ਕੇਵਲ ਚੰਮ ਨੂੰ ਨਹੀਂ ਗੰਢਦੇ, ਉਹ ਟੁੱਟੇ ਹੋਏ ਸਾਧ ਸੰਗਤ ਜੀਵਾਤਮਾ ਨੂੰ ਪਰਮੇਸ਼ਰ ਦੇ ਨਾਲ ਗੰਢਣ ਦਾ ਕੰਮ ਕਰਦੇ ਸਨ। ਇਹ ਕਮਾਈ ਹੈ ਭਗਤ ਰਵਿਦਾਸ ਜੀ ਦੀ।
ਹੁਣ ਬ੍ਰਾਹਮਣ ਜਿਹੜਾ ਏ ਉਹ ਆਪਣੇ ਆਪ ਨੂੰ ਉੱਚ ਜਾਤੀ ਦਾ ਅਖਵਾਉਂਦਾ ਏ। ਉਹਦੀ ਵਰਨ ਵੰਡ ਅਨੁਸਾਰ ਨੀਵੀਂ ਜਾਤ ਵਾਲਾ ਰੱਬ ਦਾ ਨਾਮ ਲੈ ਹੀ ਨਹੀਂ ਸਕਦਾ, ਨਾ ਉਹਨੂੰ ਜਨੇਊ ਪਾਉਣ ਦਾ ਅਧਿਕਾਰ। ਇੱਥੋਂ ਤੱਕ ਜਦੋਂ ਤੁਸੀਂ ਇਹਨਾਂ ਦੇ ਵੇਦਾਂ ਦੇ ਦਰਸ਼ਨ ਕਰੋਗੇ, ਸਿਮਰਤੀਆਂ ਦੇ ਵਿੱਚ ਬਕਾਇਦਾ ਇਹ ਗੱਲ ਲਿਖੀ ਗਈ ਜੀ ਵੀ ਜਦੋਂ ਭਗਤ ਰਵਿਦਾਸ ਜੀ ਦਾ ਜਨਮ ਹੋਇਆ, ਉਸ ਵਕਤ ਵਰਨ ਵੰਡ ਅਨੁਸਾਰ ਜਿਹੜਾ ਸ਼ੂਦਰ ਹੈ ਨਾ, ਨੀਵੀਂ ਜਾਤ ਵਾਲਾ, ਉਹ ਆਪਣੇ ਗਲ ਦੇ ਵਿੱਚ ਟੱਲ ਪਾ ਕੇ ਚੱਲਦਾ ਸੀ। ਇਹਦਾ ਅਰਥ ਸੀ ਵੀ ਜੇਕਰ ਸਾਹਮਣਿਓਂ ਕੋਈ ਪੰਡਤ ਆ ਰਿਹਾ ਹੋਵੇ ਉੱਚ ਜਾਤੀ ਵਾਲਾ, ਸ਼ੂਦਰ ਦੇ ਗਲ ਵਿੱਚ ਪਿਆ ਹੋਇਆ ਟੱਲ, ਜਿਉਂ-ਜਿਉਂ ਸ਼ੂਦਰ ਚੱਲੇਗਾ ਤੇ ਉਹ ਆਵਾਜ਼ ਕਰੇਗਾ ਤੇ ਆਵਾਜ਼ ਆਵੇਗੀ ਤੇ ਪੰਡਤ ਸਾਹਮਣਿਓਂ ਜੇਕਰ ਆ ਰਿਹਾ ਹੈ, ਜਦੋਂ ਦੇ ਕੰਨਾਂ ਵਿੱਚ ਟੱਲ ਦੀ ਆਵਾਜ਼ ਪਈ, ਉਹ ਸਮਝ ਆਏਗਾ ਵੀ ਸਾਹਮਣੇ ਕੋਈ ਨੀਵੀਂ ਜਾਤ ਵਾਲਾ ਆ ਰਿਹਾ, ਉਹ ਆਪਣਾ ਰਸਤਾ ਬਦਲ ਲਵੇ। ਇੱਥੋਂ ਤੱਕ ਕਿਉਂਕਿ ਉਦੋਂ ਰਸਤੇ ਕੱਚੇ ਸਨ ਵੀ ਜਿਹੜੇ ਸ਼ੂਦਰ ਲੋਕ ਜਦੋਂ ਚੱਲਦੇ ਨੇ ਇਹਨਾਂ ਦੇ ਪੈੜਾਂ ਦੇ ਨਿਸ਼ਾਨ ਵੀ ਬਾਕੀ ਨਾ ਰਹਿਣ, ਇਹਨਾਂ ਨੂੰ ਵਿਚਾਰਿਆਂ ਨੂੰ ਪਿੱਛੇ ਟਾਹਣੀ ਬੰਨ੍ਹ ਕੇ ਨਾ ਕੋਈ ਰੁੱਖ ਦੀ ਉਹ ਚੱਲਣਾ ਪੈਂਦਾ ਸੀ ਵੀ ਤਾਂ ਕਿ ਇਹਨਾਂ ਦੇ ਪੈਰਾਂ ਦੇ ਨਿਸ਼ਾਨ ਮਿਟ ਜਾਣ। ਜੇਕਰ ਉੱਚ ਜਾਤ ਵਾਲੀ ਬ੍ਰਾਹਮਣ ਨੇ ਸ਼ੂਦਰ ਦੇ ਪੈਰਾਂ ਦੇ ਜੋ ਨਿਸ਼ਾਨ ਪਏ ਨੇ ਉੱਥੇ ਪੈਰ ਰੱਖ ਦਿੱਤਾ ਤੇ ਉਹਦਾ ਧਰਮ ਭ੍ਰਿਸ਼ਟਿਆ ਜਾਏਗਾ। ਜੇਕਰ ਬ੍ਰਾਹਮਣ ਕਿਤੇ ਰੁੱਖ ਤੇ ਚੜ੍ਹ ਕੇ ਕੋਈ ਫਲ ਖਾ ਰਿਹਾ ਹੈ, ਕੋਈ ਸੱਜਣ ਨੀਵੀਂ ਜਾਤ ਵਾਲਾ ਉਧਰੋਂ ਲੰਘ ਰਿਹਾ ਹੈ, ਜੇਕਰ ਉਹਦਾ ਪਰਛਾਵਾਂ ਵੀ ਕਿਤੇ ਰੁੱਖ ਤੇ ਪੈ ਗਿਆ ਤੇ ਬ੍ਰਾਹਮਣ ਕਹਿੰਦਾ ਸੀ ਵੀ ਮੇਰਾ ਖਾਧਾ ਹੋਇਆ ਫਲ ਉਹ ਭ੍ਰਿਸ਼ਟਿਆ ਗਿਆ, ਕਿਉਂਕਿ ਸ਼ੂਦਰ ਦਾ ਪਰਛਾਵਾਂ ਪੈ ਗਿਆ। ਇੰਨੇ ਮਾੜੇ ਹਾਲਾਤਾਂ ਦੇ ਅੰਦਰ ਭਗਤ ਰਵਿਦਾਸ ਜੀ ਨੇ ਜਿੱਥੇ ਇੱਕ ਇਨਕਲਾਬ ਲੈ ਕੇ ਆਂਦਾ, ਜਿਹੜੇ ਲਤਾੜੇ ਹੋਏ ਲੋਕ ਸਨ ਉਹਨਾਂ ਵਾਸਤੇ ਭਗਤ ਰਵਿਦਾਸ ਜੀ ਇੱਕ ਮਸੀਹਾ ਬਣ ਕੇ ਆਏ। ਮਸੀਹੇ ਤੋਂ ਘੱਟ ਨਹੀਂ ਸਨ, ਜਿਨ੍ਹਾਂ ਨੇ ਸਾਧ ਸੰਗਤ ਸੰਸਾਰ ਦੇ ਵਿੱਚ ਆ ਕੇ ਬਰਾਬਰਤਾ ਦੀ ਗੱਲ ਕੀਤੀ। ਭਗਤ ਰਵਿਦਾਸ ਜੀ ਦੀ ਤੁਸੀਂ ਬਾਣੀ ਪੜ੍ਹੋ, ਉਹ ਕਹਿੰਦੇ ਨੇ ਵੀ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਕਿਸੇ ਤਰ੍ਹਾਂ ਦਾ ਜੀਵਨ ਵਿੱਚ ਕਰਮ ਕਾਂਡ ਕਰਨ ਦੀ ਜ਼ਰੂਰਤ ਨਹੀਂ, ਨਾ ਕੋਈ ਤਪ ਸਾਧਨ ਦੀ ਬਹੁਤੀ ਲੋੜ ਹੈ, ਸਰੀਰ ਨੂੰ ਕਸ਼ਟ ਦੇਣ ਦੀ ਜ਼ਰੂਰਤ ਨਹੀਂ। ਪਰਮਾਤਮਾ ਇਹਨਾਂ ਭੇਖਾਂ ਦੇ ਉੱਪਰ ਜਿਹੜਾ ਇਹ ਰੀਝਦਾ ਨਹੀਂ। ਪੁੱਛੀਏ ਭਗਤ ਰਵਿਦਾਸ ਜੀ ਨੂੰ ਵੀ ਰੱਬ ਕਿਵੇਂ ਪ੍ਰਸੰਨ ਹੁੰਦਾ ਹੈ, ਤੇ ਭਗਤ ਰਵਿਦਾਸ ਜੀ ਕਹਿਣ ਲੱਗੇ ਬਸ ਤੂੰ ਪਰਮਾਤਮਾ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਪਿਆਰ ਲੈ ਕੇ ਆ, ਸ਼ਰਧਾ ਬਣਾ, ਭਾਵਨਾ ਬਣਾ, ਉਹ ਪਰਿਪੂਰਨ ਪਰਮਾਤਮਾ ਵੇਖੀ ਕਿਵੇਂ ਤੇਰੇ ਤੇ ਪ੍ਰਸੰਨ ਹੁੰਦਾ ਹੈ। ਅੱਜ ਤੁਸੀਂ ਉਹਨਾਂ ਦੀ ਜਦੋਂ ਬਾਣੀ ਪੜ੍ਹਦੇ ਹੋ ਨਾ, ਸੋਲਾਂ ਰਾਗਾਂ ਦੇ ਅੰਦਰ ਚਾਲੀ ਸ਼ਬਦਾਂ ਦੀ ਵਰਤੋਂ ਕੀਤੀ ਭਗਤ ਰਵਿਦਾਸ ਜੀ ਨੇ, ਪ੍ਰੇਮ ਦੀਆਂ ਕਮਾਲ ਦੀਆਂ ਉਦਾਹਰਨਾਂ ਦਿੱਤੀਆਂ ਤੇ ਭਗਤੀ ਕਰਨ ਵਾਲੇ ਦੇ ਅੰਦਰ ਵੇਖੋ ਸਬਰ ਅਤੇ ਸੰਤੋਖ ਕਿੰਨਾ, ਕਿੰਨੀ ਸਹਿਣਸ਼ੀਲਤਾ ਦੇ ਮਾਲਕ ਨੇ।
ਇਹ ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਪਤਾ ਲੱਗੇਗਾ। ਜਿਵੇਂ ਅੱਜ ਵੀਰ ਕਹਿ ਰਹੇ ਨੇ ਨਾ ਵੀ ਭਗਤ ਰਵਿਦਾਸ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਏ, ਉਸ ਹਿਸਾਬ ਦੇ ਨਾਲ ਭਗਤ ਰਵਿਦਾਸ ਜੀ ਦਾ ਜਨਮ ਤੇਰਾਂ ਸੌ ਸਤੱਤਰ ਈਸਵੀ ਨੂੰ ਬਣਦਾ ਹੈ। ਇਹਨਾਂ ਦੇ ਪਿਤਾ ਦਾ ਨਾਮ ਕਿਸੇ ਨੇ ਰਘੂ ਜੀ, ਕਿਸੇ ਨੇ ਰਾਘਵ ਜੀ, ਕਿਸੇ ਨੇ ਸੰਤੋਖਾ ਜੀ ਕਰਕੇ ਲਿਖਿਆ। ਮਾਤਾ ਦਾ ਨਾਮ ਵੀ ਜਿਹੜਾ ਹੈ ਵੱਖ-ਵੱਖ ਲਿਖਾਰੀਆਂ ਨੇ ਵੱਖ-ਵੱਖ ਨਾਮ ਦੱਸੇ ਨੇ, ਪਰ ਇੱਕ ਗੱਲ ਜ਼ਰੂਰ ਹੈ ਵੀ ਭਗਤ ਰਵਿਦਾਸ ਜੀ ਦਾ ਜਨਮ ਬਨਾਰਸੀ ਦੇ ਨੇੜੇ ਪਿੰਡ ਮਾਂਡੂਆ ਡੀ ਦੇ ਲਾਗੇ ਹੋਇਆ। ਪਰਿਵਾਰ ਦਾ ਕਿੱਤਾ ਹੈ ਵੀ ਮਰੇ ਹੋਏ ਪਸ਼ੂਆਂ ਨੂੰ ਢੋਣਾ, ਚਮੜੇ ਦਾ ਕੰਮ ਕਰਦੇ ਨੇ ਤੇ ਛੋਟੀ ਉਮਰ ਦੇ ਵਿੱਚ ਭਗਤ ਰਵਿਦਾਸ ਜੀ ਉਹ ਧਾਰਮਿਕ ਖਿਆਲਾਂ ਦੇ ਮਾਲਕ ਸਨ। ਬੜਾ ਸਾਦਾ ਜਿਹਾ ਇਹਨਾਂ ਦਾ ਜੀਵਨ ਹੈ, ਕੋਈ ਬਹੁਤੀ ਮਾਇਆ ਵੀ ਨਹੀਂ, ਝੌਂਪੜੀ ਛੰਨ ਕਹਿ ਲਈਏ ਬਣਾ ਕੇ ਰਹਿੰਦੇ ਨੇ। ਸੱਚਾਈ ਇਹ ਵੇ ਵੀ ਭਗਤ ਰਵਿਦਾਸ ਜੀ ਦੀ ਝੌਂਪੜੀ ਉਹ ਕਈ ਮਹੱਲਾਂ ਵਾਲਿਆਂ ਤੋਂ ਚੰਗੀ ਹੈ। ਇੱਕ ਦਿਨ ਇੱਕ ਫਕੀਰ ਆਇਆ, ਉਹਨੇ ਭਗਤ ਰਵਿਦਾਸ ਜੀ ਨੂੰ ਬੇਨਤੀ ਕੀਤੀ ਵੀ ਮੈਂ ਭੁੱਖਾ ਵਾਂ, ਜੇਕਰ ਪ੍ਰਸ਼ਾਦੇ ਦਾ ਪ੍ਰਬੰਧ ਹੋ ਜੇ। ਤੇ ਭਗਤ ਰਵਿਦਾਸ ਜੀ ਨੇ ਬੜੇ ਪਿਆਰ ਸਹਿਤ ਜਦੋਂ ਲੰਗਰ ਛਕਾਇਆ ਨਾ ਜੀ, ਉਹ ਸਾਧੂ ਬਹੁਤ ਪ੍ਰਸੰਨ ਹੋਇਆ। ਕਹਿਣ ਲੱਗਾ, ਰਵਿਦਾਸ ਜੀ, ਮੈਂ ਅਨੇਕਾਂ ਘਰਾਂ ਦੇ ਵਿੱਚੋਂ ਅੱਜ ਤੱਕ ਭੋਜਨ ਛਕਿਆ ਏ, ਪਰ ਜਿਹੜਾ ਮੈਂ ਆਪ ਜੀ ਦੇ ਘਰੋਂ ਅੱਜ ਲੰਗਰ ਛਕਿਆ ਏ ਨਾ, ਇਹਦੇ ਨਾਲ ਮੇਰਾ ਤਨ ਕੀ ਮੇਰਾ ਮਨ ਵੀ ਤ੍ਰਿਪਤ ਹੋ ਗਿਆ ਹੈ। ਕਿਉਂਕਿ ਫਰਕ ਹੈ ਨਾ ਅੰਨ ਦੇ ਵਿੱਚ, ਬਾਣੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ। ਮਹਾਰਾਜ ਕਹਿਣ ਲੱਗੇ, ਜੇਕਰ ਕੋਈ ਸਾਕਤ ਬੰਦਾ ਹੈ, ਰੱਬ ਤੋਂ ਟੁੱਟਿਆ ਹੋਇਆ, ਉਹ ਤੁਹਾਨੂੰ ਮੱਖਣ ਘਿਓ ਵੀ ਛਕਾਏ ਨਾ ਜੀ, ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ ਉਹ ਜ਼ਹਿਰ ਦੇ ਸਮਾਨ ਹੀ ਹੈ, ਕਿਉਂਕਿ ਪਾਪਾਂ ਦੀ ਕਮਾਈ ਹੈ। ਤੇ ਭਗਤ ਰਵਿਦਾਸ ਜੀ ਅੱਜ ਤੱਕ ਕਿਸੇ ਤੋਂ ਸਾਧ ਸੰਗਤ ਵਾਧੂ ਕੋਈ ਟਕਾ ਨਹੀਂ ਲਿਆ, ਕਿਉਂਕਿ ਸਬਰ ਅਤੇ ਸੰਤੋਖ ਹੈ। ਸੰਤੋਖੀ ਬੰਦਾ ਹੀ ਪਰਮੇਸ਼ਰ ਦੀ ਇਬਾਦਤ ਕਰ ਸਕਦਾ ਹੈ, ਸਬਰ ਵਾਲਾ ਬੰਦਾ ਹੀ ਧਰਮੀ ਹੋ ਸਕਦਾ ਹੈ। ਧਰਮ ਕਮਾਉਣਾ ਸਾਧ ਸੰਗਤ ਹੋਛੇ ਬੰਦੇ ਦਾ ਕੰਮ ਨਹੀਂ। ਜਿਹਦੇ ਕੋਲ ਸੰਤੋਖ ਹੈ, ਜਿਹਦੇ ਕੋਲ ਸਬਰ ਹੈ, ਜਿਹਦੇ ਕੋਲ ਅੰਦਰ ਦੀ ਸਹਿਣਸ਼ੀਲਤਾ ਹੈ, ਜਿਹੜਾ ਰੱਜਿਆ ਹੋਇਆ ਹੈ ਅੰਦਰੋਂ, ਉਹੀ ਬੰਦਾ ਧਰਮ ਦੇ ਰਸਤੇ ਤੇ ਚੱਲ ਸਕਦਾ ਹੈ। ਤੇ ਜਿਹੜਾ ਲੋਭੀ ਹੈ ਉਹ ਸਾਧ ਸੰਗਤ ਧਰਮ ਕਮਾ ਹੀ ਨਹੀਂ ਸਕਦਾ, ਕਿਉਂਕਿ ਉਹਦੇ ਹਿੱਸੇ ਤੇ ਕਿਸੇ ਨੂੰ ਕੁਝ ਦੇਣਾ ਆਉਂਦਾ ਹੀ ਨਹੀਂ।
ਉਹ ਤੇ ਖੋਹਣਾ ਜਾਣਦਾ ਹੈ ਲੋਕਾਂ ਤੋਂ। ਸਦਕੇ ਜਾਈਏ ਭਗਤ ਰਵਿਦਾਸ ਜੀ ਤੋਂ। ਜਦੋਂ ਉਸ ਫਕੀਰ ਨੇ ਲੰਗਰ ਛਕਿਆ ਨਾ, ਉਹ ਕਹਿਣ ਲੱਗਾ, ਭਗਤ ਰਵਿਦਾਸ ਜੀ, ਮੈਂ ਬੜੇ ਲੋਕਾਂ ਦੇ ਕੋਲੋਂ ਪ੍ਰਸ਼ਾਦਾ ਮੰਗ ਕੇ ਛਕਿਆ, ਪਰ ਐਸਾ ਲੰਗਰ ਤੁਹਾਡੇ ਘਰੋਂ ਅੱਜ ਛਕਿਆ, ਮੇਰਾ ਮਨ ਮੇਰਾ ਤਨ ਤ੍ਰਿਪਤ ਹੋ ਗਿਆ ਹੈ, ਐਸਾ ਆਨੰਦ ਆਇਆ ਹੈ ਆਪ ਜੀ ਦੇ ਲੰਗਰ ਵਿੱਚੋਂ। ਉਹਨੇ ਖੁਸ਼ ਹੋ ਕੇ ਭਗਤ ਰਵਿਦਾਸ ਜੀ ਨੂੰ ਇੱਕ ਰਸਾਇਣ ਦਿੱਤਾ, ਇੱਕ ਪਾਰਸ ਦਿੱਤਾ। ਕਹਿਣ ਲੱਗੇ ਵੀ ਮੈਂ ਯਾਤਰਾ ਤੇ ਜਾਣਾ ਹੈ ਤੇ ਤੁਸੀਂ ਇਹ ਪਾਰਸ ਰੱਖ ਲਓ। ਭਗਤ ਰਵਿਦਾਸ ਜੀ, ਇਹਦੇ ਨਾਲ ਜੇਕਰ ਤੁਸੀਂ ਲੋਹਾ ਛੁਆਓਗੇ ਤੇ ਸੋਨੇ ਦਾ ਰੂਪ ਵਟਾ ਲਏਗਾ। ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਭਲਿਆ ਮੈਂ ਇਸ ਦਾ ਕੀ ਕਰਨਾ ਹੈ, ਮੇਰੇ ਕਿਸੇ ਕੰਮ ਨਹੀਂ। ਕਿੰਨਾ ਸੰਤੋਖ ਹੋਵੇਗਾ ਤੁਸੀਂ ਅੰਦਾਜ਼ਾ ਲਗਾਓ ਭਗਤ ਰਵਿਦਾਸ ਜੀ ਦੇ ਅੰਦਰ। ਕਹਿਣ ਲੱਗੇ ਮੇਰੇ ਕਿਸੇ ਕੰਮ ਨਹੀਂ, ਮੈਂ ਆਪਣੀ ਕਿਰਤ ਤੋਂ ਪ੍ਰਸੰਨ ਹਾਂ, ਉਹ ਪਰਮਾਤਮਾ ਮੈਨੂੰ ਦੇ ਰਿਹਾ ਹੈ, ਮੈਂ ਅੱਜ ਤੱਕ ਭੁੱਖਾ ਕਦੀ ਸੁੱਤਾ ਹੀ ਨਹੀਂ, ਮੈਂ ਇਸ ਦਾ ਕੀ ਕਰਨਾ ਹੈ। ਉਸ ਫਕੀਰ ਨੇ ਨਾ ਬੜੀ ਸਾਧ ਸੰਗਤ ਵਾਰ-ਵਾਰ ਕਹਿ ਕੇ ਭਗਤ ਰਵਿਦਾਸ ਜੀ ਨੂੰ ਉਹ ਪਾਰਸ ਦਿੱਤਾ। ਭਗਤ ਰਵਿਦਾਸ ਜੀ ਕਹਿਣ ਲੱਗੇ ਵੀ ਯੋਗ ਸਥਾਨ ਜਾ ਕੇ ਰੱਖ ਦਿਓ। ਉਹਨੇ ਕੱਪੜੇ ਵਿੱਚ ਲਪੇਟ ਕੇ ਤੇ ਜੋ ਉਸ ਵਕਤ ਪੁਰਾਤਨ ਸਮਿਆਂ ਦੇ ਅੰਦਰ ਤੁਸੀਂ ਵੇਖੋ ਵੀ ਆਲੇ ਬਣਾਏ ਜਾਂਦੇ ਸਨ, ਕੰਧ ਦੇ ਵਿੱਚ ਛੋਟਾ ਜਿਹਾ ਮੋਹਰਾ ਬਣਾਇਆ ਜਾਂਦਾ ਸੀ, ਉਹਦੇ ਵਿੱਚ ਉਹ ਰਸਾਇਣ ਪਾਰਸ ਰੱਖ ਦਿੱਤਾ। ਆਪ ਉਹ ਫਕੀਰ ਸਾਧ ਸੰਗਤ ਚਲਿਆ ਗਿਆ, ਕਿਉਂਕਿ ਐਸੀਆਂ ਖੇਡਾਂ ਮੇਰਾ ਮਾਲਕ ਆਪ ਰਚਾਉਂਦਾ ਹੈ। ਜਦੋਂ ਕੁਝ ਸਮੇਂ ਬਾਅਦ ਉਹੀ ਫਕੀਰ ਵਾਪਸ ਆਇਆ ਨਾ, ਤੇ ਮਨ ਦੇ ਵਿੱਚ ਇਹ ਵਿਚਾਰ ਆ ਰਹੇ ਨੇ ਚਲਦਿਆਂ ਹੋਇਆਂ ਵੀ ਭਗਤ ਰਵਿਦਾਸ ਜੀ ਨੇ ਤੇ ਅੱਜ ਬਹੁਤ ਵੱਡਾ ਮਹੱਲ ਉਸਾਰ ਲਿਆ ਹੋਵੇਗਾ ਉਸ ਪਾਰਸ ਦੀ ਵਰਤੋਂ ਕਰਕੇ, ਤੇ ਹੋ ਸਕਦਾ ਹੈ ਵੀ ਅੱਜ ਭਗਤ ਰਵਿਦਾਸ ਜੀ ਮੈਨੂੰ ਪਛਾਣਨ ਵੀ ਨਾ, ਕਿਉਂਕਿ ਜਿਉਂ-ਜਿਉਂ ਬੰਦੇ ਦਾ ਮਾਇਆ ਆਉਂਦੀ ਹੈ ਨਾ, ਤਿਉਂ-ਤਿਉਂ ਉਹਦਾ ਸਟੇਟਸ ਵੱਧਦਾ ਜਾਂਦਾ ਹੈ। gurbani ਵਿੱਚ ਜ਼ਿਕਰ ਕੀਤਾ ਭਗਤ ਕਬੀਰ ਸਾਹਿਬ ਜੀ ਨੇ, ਉਹ ਕਹਿਣ ਲੱਗੇ ਵੀ ਜੇਕਰ ਇੱਕ ਗਰੀਬ ਬੰਦਾ ਅਮੀਰ ਦੇ ਘਰ ਜਾਏ ਨਾ, ਤੇ ਉਸ ਵਕਤ ਹਾਲਤ ਕੀ ਬਣਦੀ ਹੈ ਜੀ। ਜੇਕਰ ਅਮੀਰ ਗਰੀਬ ਬੰਦੇ ਦੇ ਘਰ ਗਿਆ, ਉਹ ਬੜਾ ਸਤਿਕਾਰ ਕਰਦਾ ਏ, ਤੇ ਜੇਕਰ ਗਰੀਬ ਬੰਦਾ ਕਿਤੇ ਚਲਾ ਜਾਏ ਅਮੀਰ ਦੇ ਘਰ, ਆਗੇ ਬੈਠਾ ਪੀਠ ਫਿਰਾਏ, ਕਹਿਣ ਲੱਗੇ ਉਹ ਮੂੰਹ ਮੋੜ ਕੇ ਬੈਠ ਜਾਂਦਾ ਏ, ਉਹ ਇਸ ਤਰ੍ਹਾਂ ਵਿਹਾਰ ਕਰਦਾ ਏ ਵੀ ਜਿਵੇਂ ਮੈਂ ਸੁਣਿਆ ਹੀ ਨਹੀਂ। ਇਸੇ ਤਰ੍ਹਾਂ ਉਹ ਫਕੀਰ ਚੱਲਦਾ ਹੋਇਆ ਜਦੋਂ ਪਹੁੰਚਿਆ ਤੇ ਮਨ ਦੇ ਵਿੱਚ ਖਿਆਲ ਸੀ ਵੀ ਭਗਤ ਰਵਿਦਾਸ ਜੀ ਨੇ ਤੇ ਮੈਨੂੰ ਪਛਾਣਨਾ ਹੀ ਨਹੀਂ, ਅੱਜ ਤੇ ਬਹੁਤ ਵੱਡਾ ਮਹੱਲ ਹੋਵੇਗਾ। ਤੇ ਜਦੋਂ ਆਇਆ ਕੀ ਵੇਖਿਆ, ਉਹੀ ਛੰਨ, ਉਹੀ ਝੌਂਪੜੀ, ਉਹੀ ਸਾਦਾ ਜੀਵਨ, ਪਹਿਲਾਂ ਵਾਲਾ ਲਿਬਾਸ।
ਤੇ ਭਗਤ ਰਵਿਦਾਸ ਜੀ ਨੂੰ ਆਉਂਦਿਆਂ ਸਾਰ ਉਸ ਸੱਜਣ ਨੇ ਮੱਥਾ ਟੇਕਿਆ। ਮੱਥਾ ਟੇਕ ਕੇ ਨਾ ਜਦੋਂ ਕੋਲ ਬੈਠ ਗਿਆ, ਕਹਿਣ ਲੱਗੇ, ਮਹਾਂਪੁਰਸ਼ੋ, ਉਸ ਪਾਰਸ ਦੀ ਤੁਸਾਂ ਨੇ ਵਰਤੋਂ ਨਹੀਂ ਕੀਤੀ? ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਸੱਜਣਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਮੈਂ ਆਪਣੀ ਦਸਾਂ ਨੋਹਾਂ ਦੀ ਕਿਰਤਕਾਰ ਤੋਂ ਬਹੁਤ ਖੁਸ਼ ਹਾਂ, ਮਾਲਕ ਨੇ ਮੈਨੂੰ ਬਹੁਤ ਕੁਝ ਦਿੱਤਾ ਏ, ਮੈਨੂੰ ਇਹਦੀ ਲੋੜ ਨਹੀਂ, ਜਿੱਥੇ ਰੱਖ ਗਏ ਸੋ ਉੱਥੋਂ ਲੈ ਜਾਓ। ਉਸ ਸਾਧੂ ਨੇ ਨਾ ਭਗਤ ਰਵਿਦਾਸ ਜੀ ਨੂੰ ਸਿਜਦਾ ਕੀਤਾ, ਇਹ ਗੱਲ ਕਹੀ ਸੀ, ਭਗਤ ਰਵਿਦਾਸ ਜੀ, ਸਾਡੇ ਕੱਪੜਿਆਂ ਦੇ ਵਿੱਚ ਧਰਮ ਏ, ਸਾਡੀਆਂ ਗੱਲਾਂ ਦੇ ਵਿੱਚ ਧਰਮ ਏ, ਪਰ ਸੱਚ ਜਾਣਿਆ ਜੇ ਭਗਤ ਰਵਿਦਾਸ ਜੀ ਤੁਹਾਡੇ ਜੀਵਨ ਦੇ ਵਿੱਚ ਧਰਮ ਏ। ਅੱਜ ਸਾਧ ਸੰਗਤ ਇਸ ਗੱਲ ਦੀ ਊਣਤਾਈ ਏ, ਘਾਟ ਏ। ਵਾਕਈ ਲੋਕਾਂ ਦੇ ਕੱਪੜਿਆਂ ਦੇ ਵਿੱਚ ਪਹਿਰਾਵਾ ਧਰਮੀ ਪਾਉਣ ਦੇ ਨਾਲ ਕੋਈ ਧਰਮੀ ਨਹੀਂ ਬਣਦਾ, ਧਰਮ ਕਮਾਉਣਾ ਪੈਂਦਾ ਹੈ। ਉਹ ਫਕੀਰ ਕਹਿਣ ਲੱਗਾ, ਮੇਰੀਆਂ ਗੱਲਾਂ ਦੇ ਵਿੱਚ ਵੀ ਧਰਮ ਏ, ਲੋਕਾਂ ਨੂੰ ਇੰਜ ਪ੍ਰਤੀਤ ਹੁੰਦਾ ਵੀ ਮੈਂ ਬੜਾ ਧਰਮੀ ਇਨਸਾਨ ਆ, ਪਰ ਤੁਹਾਡੇ ਜੀਵਨ ਦੇ ਵਿੱਚ ਧਰਮ ਏ। ਕਹਿਣ ਲੱਗਾ, ਇੰਨਾ ਸਬਰ, ਇੰਨਾ ਸੰਤੋਖ, ਕਦੀ ਭਗਤ ਰਵਿਦਾਸ ਜੀ ਦੀ ਤੁਸੀਂ ਐਸੀ ਬਾਣੀ ਨਹੀਂ, ਸ਼ਬਦ ਬਾਣੀ ਵਿੱਚੋਂ ਨਹੀਂ ਪੜ੍ਹਿਆ ਹੋਵੇਗਾ ਵੀ ਭਗਤ ਰਵਿਦਾਸ ਜੀ ਨੇ ਮਾਲਕ ਦੇ ਨਾਲ ਗਿਲਾ ਕੀਤਾ ਹੋਵੇ ਵੀ ਰੱਬਾ ਮੈਨੂੰ ਦਿੱਤਾ ਕੀ ਆ। ਬਿਲਕੁਲ ਨਹੀਂ। ਜਿੰਨੇ ਵੀ ਸ਼ਬਦ ਨੇ ਉਹਦੇ ਸ਼ੁਕਰਾਨੇ ਵਜੋਂ। ਕਦੇ ਸਾਧ ਸੰਗਤ ਮਨੁੱਖ ਦੀ ਕਾਇਆ ਦੀ ਜ਼ਿਕਰ ਕਰਦੇ ਆ ਇਹ ਗੱਲ ਕਹਿੰਦੇ ਨੇ, ਰਕਤ ਕੀ ਬਿੰਦ। ਜਦੋਂ ਤੁਸੀਂ ਇਹ ਸ਼ਬਦ ਪੜ੍ਹਦੇ ਹੋ ਸੋਰਠ ਰਾਗ ਦੇ ਅੰਦਰ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ ਜੈਸੇ ਤਰਵਰ ਪੰਖ ਬਸੇਰਾ, ਰਾਖੋ ਕੰਧ ਉਸਾਰੋ ਨੀਆਂ, ਸਾਢੇ ਤੀਨ ਹਾਥ ਕੀ ਤੇਰੀ ਸੀਵਾ। ਕਿੰਨੇ ਪਿਆਰ ਵਾਲੇ ਸ਼ਬਦ ਭਗਤ ਰਵਿਦਾਸ ਜੀ ਨੇ। ਜਦੋਂ ਪ੍ਰੇਮ ਦੀ ਗੱਲ ਕਰਦੇ ਨੇ ਉਦੋਂ ਵੀ ਕਮਾਲ ਕਰ ਦਿੱਤੀ, ਜਿਉ ਤੁਮ ਗਿਰਵਰ ਤਿਉ ਹਮ ਮੋਰਾ, ਜਿਉ ਤੁਮ ਚੰਦ ਤਿਉ ਹਮ ਪਏ ਹੈ ਚਕੋਰਾ। ਜਦੋਂ ਇੱਕ ਦਿਨ ਉਹ ਰੱਬੀ ਇਬਾਦਤ ਦੇ ਵਿੱਚ ਬੈਠੇ ਹੋਏ ਸਨ ਨਾ ਜੀ, ਤੇ ਰਾਣੀ ਨੇ ਜਦੋਂ ਭਗਤ ਰਵਿਦਾਸ ਜੀ ਦੀ ਉਸਤਤ ਸੁਣੀ, ਉਹ ਦਰਸ਼ਨ ਕਰਨ ਵਾਸਤੇ ਗਈ। ਜਿਹੜਾ ਚਿਤੌੜ ਦਾ ਰਾਜਾ ਸੀ ਉਹਦਾ ਨਾਮ ਸੀ ਰਾਣਾ ਸੰਘਾ, ਉਹਦੀ ਘਰ ਵਾਲੀ ਸੀ ਜੀ ਰਾਣੀ ਝਾਲਾ। ਤੇ ਰਾਣੀ ਝਾਲਾ ਦੇ ਅੰਦਰ ਇਹ ਚਿਣਕ ਲੱਗੀ ਵੀ ਮੈਂ ਵੀ ਧਰਮ ਨੂੰ ਕਮਾਵਾਂ। ਤੇ ਜਦੋਂ ਸੇਵਕਾਂ ਨੇ ਦੱਸਿਆ ਵੀ ਭਗਤ ਰਵਿਦਾਸ ਜੀ ਬੜੀ ਇਬਾਦਤ ਕਰਨ ਵਾਲੇ ਨੇ, ਹੁਣ ਜੁੜਿਆ ਹੋਇਆ ਹੀ ਸਾਧ ਸੰਗਤ ਕਿਸੇ ਨੂੰ ਜੋੜ ਸਕਦਾ ਹੈ। ਤੇ ਰਾਣੀ ਝਾਲਾ ਨੇ ਇੱਕ ਵਾਰੀ ਸਬੱਬ ਬਣਾਇਆ ਵੀ ਮੈਂ ਭਗਤ ਰਵਿਦਾਸ ਜੀ ਦੇ ਦਰਸ਼ਨ ਕਰਨੇ ਨੇ। ਜਦੋਂ ਦਰਸ਼ਨ ਕਰਨ ਵਾਸਤੇ ਆਈ, ਭਗਤ ਰਵਿਦਾਸ ਜੀ ਬੜੀ ਸਾਧ ਸੰਗਤ ਗੂੜਤਾ ਦੇ ਨਾਲ ਪ੍ਰਮਾਤਮਾ ਦੇ ਨਾਲ ਗੱਲਾਂ ਕਰ ਰਹੇ ਨੇ, ਬੜੇ ਪ੍ਰੇਮ ਵਿੱਚ ਭਿੱਜ ਕੇ ਉਹ ਇਹ ਸ਼ਬਦ ਗਾ ਰਹੇ ਸਨ, ਜਿਉ ਤੁਮ ਗਿਰਵਰ ਤਿਉ ਹਮ ਮੋਰਾ, ਜਿਉ ਤੁਮ ਚੰਦ ਤੋ ਹਮ ਪਏ ਹੈ ਚਕੋਰਾ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਸਿਓ ਤੋਰ ਕਵਣ ਸਿਓ ਜੋਰੈ। ਉਹ ਰਾਣੀ ਝਾਲਾ ਪਿੱਛੇ ਖਲੋਤੀ ਹੋਈ ਬੜੇ ਪਿਆਰ ਦੇ ਨਾਲ ਸਰਵਣ ਪਈ ਕਰਦੀ ਏ।
ਕਿਉਂਕਿ ਅੱਜ ਮਾਫ ਕਰਦੇ ਆ ਜੇ ਸਾਡੀ ਬੰਦਗੀ ਵੀ ਜਿਹੜੀ ਉਹ ਪਖੰਡ ਬਣ ਗਈ। ਚਾਰ ਜੀ ਬੈਠੇ ਹੋਣ ਤੇ ਸਾਡਾ ਮੱਥਾ ਟੇਕਣ ਦਾ ਢੰਗ ਬਦਲਦਾ ਏ, ਤੇ ਜੇ ਕਿਤੇ ਕੋਈ ਵੇਖ ਨਾ ਨਾ ਰਿਹਾ ਹੋਵੇ ਵੀ ਵੇਖਿਆ ਵੀ ਹੁਣ ਸੰਗਤ ਨਹੀਂ, ਫਿਰ ਅਸੀਂ ਸਾਧ ਸੰਗਤ ਮਾਫ ਕਰਦੇ ਕਈ ਵਾਰੀ ਬਹੁਤੀ ਵਾਰੀ ਮੱਥਾ ਟੇਕਦਾ ਹੀ ਨਹੀਂ। ਅਸੀਂ ਭਗਤੀ ਜਿਹੜੀ ਹੈ ਨਾ ਉਹਨੂੰ ਵੀ ਪਖੰਡ ਬਣਾ ਦਿੱਤਾ, ਵਿਖਾਵੇ ਮਾਤਰ ਕਰਨੇ ਆ। ਭਗਤ ਰਵਿਦਾਸ ਜੀ ਉਹ ਵਿਖਾਵੇ ਮਾਤਰ ਨਹੀਂ, ਉਹ ਅੰਦਰੋਂ ਜੁੜੇ ਸਨ। ਤੇ ਮਹਾਰਾਜ ਦੀ ਬਾਣੀ ਕਹਿੰਦੀ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਭਗਤੀ ਉਹੀ ਸਫਲੀ ਹੁੰਦੀ ਏ ਜਿਹਦੇ ਵਿੱਚ ਵਿਖਾਵਾ ਨਾ ਹੋਵੇ ਰੰਚਕ ਮਾਤਰ ਵੀ। ਤੇ ਭਗਤ ਰਵਿਦਾਸ ਜੀ ਅੰਦਰੋਂ ਜੁੜ ਕੇ ਜਦੋਂ ਰੱਬੀ ਇਬਾਦਤ ਕਰਦੇ ਨੇ, ਉਸ ਵਕਤ ਰਾਣੀ ਝਾਲਾ ਨੇ ਜਦੋਂ ਸੁਣਿਆ ਨਾ, ਉਹਨੇ ਸੀਸ ਨਿਵਾ ਦਿੱਤਾ, ਬੇਨਤੀ ਕੀਤੀ ਵੀ ਮੈਨੂੰ ਉਪਦੇਸ਼ ਦਿਓ, ਮੇਰਾ ਵੀ ਕਲਿਆਣ ਹੋਵੇ। ਤੇ ਜੇਕਰ ਆਉਂਦਾ ਏ ਵੀ ਭਗਤ ਰਵਿਦਾਸ ਜੀ ਨੇ ਉਪਦੇਸ਼ ਦਿੱਤਾ, ਰਾਣੀ ਝਾਲਾ ਕਹਿਣ ਲੱਗੇ ਵੀ ਆਓ ਕਦੀ ਸਾਡੇ ਮਹਿਲਾਂ ਵਿੱਚ, ਮੈਂ ਆਪ ਜੀ ਦੀ ਸੇਵਾ ਕਰਨੀ ਚਾਹੁੰਦੀ ਹਾਂ। ਭਗਤ ਰਵਿਦਾਸ ਜੀ ਕਹਿਣ ਲੱਗੇ ਠੀਕ ਹੈ, ਅਸੀਂ ਪਹੁੰਚਾਂਗੇ। ਤੇ ਜਦੋਂ ਸਾਧ ਸੰਗਤ ਬ੍ਰਹਮ ਭੋਜ ਵਾਲਾ ਦਿਨ ਆਇਆ ਤੇ ਭਗਤ ਰਵਿਦਾਸ ਜੀ ਉੱਥੇ ਪਹੁੰਚੇ ਨਾ, ਹੁਣ ਉੱਥੇ ਰਾਣੇ ਸਾਂਘੇ ਨੇ ਬਹੁਤ ਵੱਡੇ ਵੱਡੇ ਉੱਚ ਜਾਤੀ ਵਾਲੇ ਬ੍ਰਾਹਮਣ ਵੀ ਬੁਲਾਏ ਹੋਏ ਨੇ, ਹੁਣ ਪੰਗਤਾਂ ਬੈਠੀਆਂ ਹੋਈਆਂ ਨੇ। ਤੇ ਭਗਤ ਰਵਿਦਾਸ ਜੀ ਵੀ ਜਾ ਕੇ ਜਦੋਂ ਬੈਠ ਗਏ ਨਾ, ਉਹ ਪੰਡਤ ਕਹਿਣ ਲੱਗੇ ਵੀ ਇਹ ਤੇ ਨੀਵੀਂ ਜਾਤ ਵਾਲਾ ਹੈ, ਇਹਦੇ ਨਾਲ ਬਹਿ ਕੇ ਅਸੀਂ ਪ੍ਰਸ਼ਾਦਾ ਛਕੀਏ, ਇਹ ਨਹੀਂ ਜੀ ਹੋ ਸਕਦਾ। ਭਗਤ ਰਵਿਦਾਸ ਜੀ ਕਹਿਣ ਲੱਗੇ ਕਿਉਂ? ਉਹ ਪਰਮਾਤਮਾ ਦੀ ਜੋਤ ਤੇ ਸਾਰਿਆਂ ਦੇ ਅੰਦਰ ਵਸ ਰਹੀ ਏ, ਉਹ ਪਰਮਾਤਮਾ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕਰਦਾ, ਸਾਰੇ ਜੀਆਂ ਨੂੰ ਇੱਕੋ ਜਿਹੀ ਮਿੱਟੀ ਪਰਮੇਸ਼ਰ ਨੇ ਲਾਈ ਏ। ਪਰ ਤੁਸੀਂ ਵੱਡੇ ਕਿਵੇਂ, ਅਸੀਂ ਨੀਵੇਂ ਕਿਵੇਂ? ਉੱਥੇ ਫਿਰ ਗਿਆਨ ਚਰਚਾ ਹੋਈ। ਉਹ ਪੰਡਤ ਕਹਿਣ ਲੱਗੇ ਵੀ ਤੁਸੀਂ ਸਾਡੇ ਨਾਲ ਇਸ ਗੱਲ ਤੇ ਡਿਬੇਟ ਕਰੋ, ਚਰਚਾ ਕਰੋ। ਭਗਤ ਰਵਿਦਾਸ ਜੀ ਜਦੋਂ ਚਰਚਾ ਦੇ ਵਿੱਚ ਜਿੱਤ ਗਏ ਨਾ, ਨਾਲ ਉਹਨਾਂ ਨੇ ਇਹ ਵੀ ਇੱਕ ਪੱਖ ਰੱਖਿਆ ਵੀ ਅਸੀਂ ਨਾ ਆਪਣਾ ਇੱਕ ਠਾਕੁਰ ਉਹਨਾਂ ਨੇ ਲੈ ਕੇ ਆਂਦਾ ਪੱਥਰ, ਕਹਿਣ ਲੱਗੇ ਅਸੀਂ ਇਹ ਨਦੀ ਵਿੱਚ ਧਰਾਂਗੇ ਤੇ ਇਹ ਤਰ ਕੇ ਪਾਰ ਲੰਘ ਜਾਏਗਾ, ਤੇ ਜੇਕਰ ਸਾਡਾ ਠਾਕੁਰ ਤਰ ਗਿਆ, ਭਗਤ ਰਵਿਦਾਸ ਜੀ ਤੁਸੀਂ ਸਾਨੂੰ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਪਾਲਕੀ ਤੁਹਾਨੂੰ ਚੁੱਕਣੀ ਪਏਗੀ, ਪੂਰੇ ਨਗਰ ਦਾ ਚੱਕਰ ਲਾਇਆ ਜੇ। ਭਗਤ ਰਵਿਦਾਸ ਜੀ ਕਹਿਣ ਲੱਗੇ ਠੀਕ ਏ, ਤੇ ਜੇਕਰ ਪੰਡਤ ਜੀ ਤੁਹਾਡਾ ਠਾਕੁਰ ਡੁੱਬ ਗਿਆ, ਸਾਡੀ ਜਿੱਤ ਹੋਈ। ਉਹ ਖੋਤੇ ਜਾਤ ਵਾਲੇ ਕਹਿਣ ਲੱਗੇ ਆਪਣੇ ਆਪ ਨੂੰ ਜਿਹੜੇ ਉੱਚ ਜਾਤੀ ਦੇ ਕਹਿੰਦੇ ਸਨ, ਉਹ ਕਹਿਣ ਲੱਗੇ ਫਿਰ ਅਸੀਂ ਜਿਹੜਾ ਇਹ ਚੁੱਕ ਕੇ ਤੁਹਾਨੂੰ ਪਾਲਕੀ ਵਿੱਚ ਬਿਠਾ ਕੇ ਤੇ ਪੂਰੇ ਨਗਰ ਦਾ ਚੱਕਰ ਲਾਵਾਂਗੇ।
ਅੱਛਾ, ਜਦੋਂ ਵਿਦਵਾਨ ਲਿਖਦੇ ਨੇ ਵੀ ਉਹਨਾਂ ਨੇ ਆਪਣਾ ਠਾਕੁਰ ਰੱਖਿਆ ਤੇ ਸਾਧ ਸੰਗਤ ਤੋਂ ਡੁੱਬ ਗਿਆ, ਪੱਥਰ ਨੇ ਕੀ ਤਰਨਾ ਸੀ? ਭਗਤ ਰਵਿਦਾਸ ਜੀ ਨੇ ਉੱਥੇ ਫਿਰ ਵਿਚਾਰ ਸਮਝਾਈ, ਕਹਿਣ ਲੱਗੇ ਅਸੀਂ ਜਿਹੜਾ ਏ ਉਸ ਪਰਿਪੂਰਨ ਪਰਮਾਤਮਾ ਨੂੰ, ਠਾਕੁਰ ਨੂੰ ਮੰਨਦੇ ਆ। ਪੰਡਤ ਜੀ, ਸਾਡਾ ਜਿਹੜਾ ਠਾਕੁਰ ਏ ਨਾ, ਉਹ ਆਪ ਤੇ ਨਹੀਂ ਜੇ ਡੁੱਬਦਾ, ਉਹ ਸਗੋਂ ਡੁੱਬਿਆ ਹੋਇਆਂ ਨੂੰ ਤਾਰਦਾ ਹੈ। ਭਗਤ ਰਵਿਦਾਸ ਜੀ ਦੀ ਜਦੋਂ ਜਿੱਤ ਹੋਈ ਇਸ ਵਿਚਾਰ ਦੇ ਵਿੱਚ, ਉਸ ਵਕਤ ਜਦੋਂ ਭਗਤ ਰਵਿਦਾਸ ਜੀ ਨੂੰ ਸਿਉਨੇ ਦੀ ਪਾਲਕੀ ਵਿੱਚ ਬਿਠਾ ਕੇ ਤੇ ਪੰਡਤਾਂ ਨੇ ਮੋਢਾ ਦਿੱਤਾ, ਪੂਰੇ ਨਗਰ ਦਾ ਚੱਕਰ ਲਗਾਇਆ ਗਿਆ। ਲੋਕ ਕਹਿਣ ਲੱਗੇ ਵੀ ਧੰਨ ਕਬੀਰ, ਧੰਨ ਰਵਿਦਾਸ, ਧੰਨ ਰਵਿਦਾਸ। ਤੇ ਭਗਤ ਰਵਿਦਾਸ ਜੀ ਉਸ ਵਕਤ ਵੀ ਇਹ ਸ਼ਬਦ ਉਚਾਰਨ ਕਰਦੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਸਾਨੂੰ ਸੇਧ ਦਿੱਤੀ। ਬਾਕੀ ਅਸੀਂ ਜਿਵੇਂ ਭਗਤ ਰਵਿਦਾਸ ਜੀ ਦੇ ਬਾਬਤ ਭਾਈ ਗੁਰਦਾਸ ਜੀ ਦੀ ਵਾਰ ਪੜ੍ਹਦੇ ਹਾਂ, ਉਹ ਵਾਰ ਦੀ ਆਰੰਭਤਾ ਇਸ ਤਰ੍ਹਾਂ ਕਰਦੇ ਨੇ, ਭਗਤ ਭਗਤ ਜੱਗ ਵੱਜਿਆ ਚਹੁ ਚੱਕਾਂ ਦੇ ਵਿੱਚ ਚਮਰੇਠਾ, ਪਾਣਾ ਗੰਢੈ ਰਾਹ ਵਿੱਚ ਕੁਲਾਂ ਧਰਮ ਢੋਏ ਢੋਰ ਸਮੇਟਾ, ਜਿਉ ਕਰ ਮੈਲੇ ਚਿਥੜੇ ਹੀਰਾ ਲਾਲ ਅਮੋਲ ਸਹੇਟਾ, ਚੌ ਵਰਨਾ ਕੋ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਬਸੇਠਾ। ਇਸੇ ਤਰ੍ਹਾਂ ਜ਼ਿਕਰ ਆਉਂਦਾ ਹੈ ਵੀ ਭਗਤ ਰਵਿਦਾਸ ਜੀ ਜਦੋਂ ਇੱਕ ਦਿਨ ਰਸਤੇ ਵਿੱਚ ਬੈਠ ਕੇ ਜੁੱਤੀਆਂ ਗੰਢ ਰਹੇ ਸਨ ਤੇ ਕੁਝ ਪੰਡਤਾਂ ਦਾ ਸੰਘ ਉਹ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਜਾ ਰਿਹਾ ਸੀ। ਉਹਨਾਂ ਵਿੱਚੋਂ ਕਿਸੇ ਇੱਕ ਸੱਜਣ ਦੀ ਜੁੱਤੀ ਟੁੱਟ ਗਈ। ਉਹਨਾਂ ਨੇ ਸੋਚਿਆ ਵੀ ਇੱਥੇ ਲਾਗੇ ਇਹ ਚਮਾਰ ਜਾਤੀ ਵਾਲਾ ਜੁੱਤੀਆਂ ਗੰਢ ਰਿਹਾ ਏ, ਇਹਨਾਂ ਤੋਂ ਜੁੱਤੀ ਕਢਾ ਲੈਂਦੇ ਆ। ਉਸ ਇੱਕ ਸੱਜਣ ਨੇ ਜਦੋਂ ਆਪਣੇ ਪੈਰ ਵਿੱਚੋਂ ਲਾਹ ਕੇ ਜੁੱਤੀ ਦੂਰੋਂ ਹੀ ਜਿਹੜਾ ਹੈ ਨਾ ਅੱਗੇ ਰੱਖੀ, ਭਗਤ ਰਵਿਦਾਸ ਜੀ ਵੀ ਇਸ ਜੁੱਤੀ ਨੂੰ ਗੰਢ ਦਿਓ। ਉਹਨਾਂ ਨੂੰ ਇਹ ਸੀ ਵੀ ਜੇ ਕਿਤੇ ਹੱਥ ਵੀ ਲੱਗ ਗਿਆ ਨੀਵੀਂ ਜਾਤ ਵਾਲੇ ਦਾ, ਸਾਡਾ ਧਰਮ ਭ੍ਰਿਸ਼ਟ ਹੋ ਜਾਏਗਾ। ਦੂਰੋਂ ਜੁੱਤੀ ਰੱਖਦੇ ਨੇ, ਭਗਤ ਰਵਿਦਾਸ ਜੀ ਜੁੱਤੀ ਗੰਢੋ। ਜਦੋਂ ਉਹਨਾਂ ਨੇ ਜੁੱਤੀ ਗੰਢੀ ਤੇ ਉਹ ਆਪਸ ਵਿੱਚ ਖਲੋਤੇ ਗੱਲਾਂ ਕਰ ਰਹੇ ਸਨ ਵੀ ਆਪਾਂ ਲੇਟ ਨਾ ਹੋ ਜਾਈਏ, ਗੰਗਾ ਦੇ ਇਸ਼ਨਾਨ ਵਾਸਤੇ ਜਾ ਰਹੇ ਹਾਂ। ਭਗਤ ਰਵਿਦਾਸ ਜੀ ਨੇ ਵਿਚਾਰ ਸੁਣੀ, ਪੁੱਛਿਆ ਵੀ ਕਿੰਨੀ ਮਾਇਆ ਬਣੀ? ਤੇ ਜਦੋਂ ਮਾਇਆ ਦੇਣ ਲੱਗੇ ਭਗਤ ਰਵਿਦਾਸ ਜੀ ਕਹਿਣ ਲੱਗੇ, ਪੰਡਤ ਜੀ ਮੇਰੇ ਤੋਂ ਤੇ ਗੰਗਾ ਤੇ ਇਸ਼ਨਾਨ ਤੇ ਜਾਇਆ ਨਹੀਂ ਜਾਣਾ, ਤੁਸੀਂ ਕਿਰਪਾ ਕਰੋ ਇਹ ਮੇਰੀ ਜਿਹੜੀ ਮਿਹਨਤ ਦਾ ਮੁੱਲ ਹੈ ਨਾ, ਇਹ ਗੰਗਾ ਮਈਆ ਨੂੰ ਮੇਰੇ ਵੱਲੋਂ ਭੇਟਾ ਦੇ ਦਿਆ ਜੇ, ਤੇ ਬੇਨਤੀ ਕਰਿਆ ਜੇ ਗੰਗਾ ਮਈਆ ਨੂੰ ਵੀ ਜੇਕਰ ਉਹ ਇਹ ਮੇਰੀ ਭੇਟਾ ਹੱਥ ਕੱਢ ਕੇ ਕਬੂਲ ਕਰੇ ਤਾਂ ਦਿਆ ਜੇ, ਵਰਨਾ ਨਹੀਂ। ਗੰਗਾ ਮਈਆ ਨੂੰ ਕਿਹਾ ਜੇ ਵੀ ਤੇਰੇ ਸੇਵਕ ਨੇ ਇਹ ਭੇਟਾ ਭੇਜੀ ਏ, ਤੈਨੂੰ ਕਬੂਲ ਕਰ। ਤੇ ਉਹ ਬ੍ਰਾਹਮਣ ਜਿਹੜਾ ਹੈ ਨਾ ਹੱਸ ਕੇ ਕਹਿਣ ਲੱਗਾ ਵੀ ਗੰਗਾ ਮਈਆ ਤੇਰੀ ਸ਼ੂਦਰ ਦੀ ਭੇਟਾ ਕਿਉਂ ਕਬੂਲ ਕਰੇਗੀ?
ਭਗਤ ਰਵਿਦਾਸ ਜੀ ਨੇ ਕਿਹਾ, ਮੈਂ ਤੁਹਾਡੀ ਜੁੱਤੀ ਗੰਢੀ ਹੈ, ਤੁਹਾਨੂੰ ਇਹਦੇ ਬਦਲੇ ਕੰਮ ਕਰਨਾ ਪਏਗਾ। ਉਹ ਪੰਡਤ ਰਾਜੀ ਹੋ ਗਿਆ। ਜਦੋਂ ਉਹ ਪੰਡਤਾਂ ਦਾ ਸੰਘ ਗੰਗਾ ਤੇ ਗਿਆ, ਉੱਥੇ ਜਾ ਕੇ ਇਸ਼ਨਾਨ ਕੀਤਾ ਤੇ ਜਦੋਂ ਸਾਧ ਸੰਗਤ ਭਗਤ ਰਵਿਦਾਸ ਜੀ ਦੀ ਉਹ ਜੋ ਵੀ ਭੇਟਾ ਸੀ ਨਾ, ਉਹ ਜਦੋਂ ਪੰਡਤ ਹੱਥ ਜੋੜ ਕੇ ਬੇਨਤੀ ਕਰਦਾ ਹੈ ਨਾ, ਹੇ ਗੰਗਾ ਮਈਆ, ਤੇਰੇ ਸੇਵਕ ਭਗਤ ਰਵਿਦਾਸ ਜੀ ਨੇ ਤੇਰੇ ਵਾਸਤੇ ਇੱਕ ਭੇਟਾ ਭੇਜੀ ਹੈ ਤੇ ਉਹ ਕਹਿੰਦਾ ਸੀ ਵੀ ਤੂੰ ਆਪ ਕਬੂਲ ਕਰੇ। ਤੇ ਸੱਚ ਜਾਣਿਆ ਜੇ ਉਸ ਵਕਤ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ, ਗੰਗਾ ਮਈਆ ਆਪ ਪ੍ਰਗਟ ਹੋ ਕੇ ਭਗਤ ਰਵਿਦਾਸ ਦੀ ਭੇਟਾ ਕਬੂਲ ਕਰਦੀ ਏ। ਤੇ ਜਿਹੜੇ ਇਹ ਅਖੌਤੀ ਉੱਚ ਜਾਤ ਵਾਲੇ ਪੰਡਤ ਸਨ, ਉਹ ਵੇਖ ਕੇ ਹੈਰਾਨ ਹੋਏ। ਗੰਗਾ ਮਈਆ ਕਹਿਣ ਲੱਗੀ, ਪੰਡਤ ਜੀ ਤੁਸੀਂ ਹੁਣ ਉੱਥੋਂ ਲੰਘ ਕੇ ਜਾਣਾ ਏ ਵਾਪਸੀ, ਤੇ ਇੱਕ ਕੰਮ ਕਰਿਆ ਜੇ, ਮੇਰੇ ਸੇਵਕ ਨੂੰ ਇਹ ਸੋਨੇ ਦਾ ਕੜਾ ਦਿੱਤਾ, ਕੰਗਣ ਦਿੱਤਾ, ਕਹਿਣ ਲੱਗੀ ਇਹ ਲੈ ਜਾਓ, ਮੇਰੇ ਸੇਵਕ ਨੂੰ ਦੇ ਦਿਆ ਜੇ। ਤੇ ਜਦੋਂ ਪੰਡਤ ਉੱਥੋਂ ਚੱਲੇ, ਰਸਤੇ ਵਿੱਚ ਆਉਂਦਿਆਂ ਆਉਂਦਿਆਂ ਬੇਈਮਾਨੀ ਆ ਗਈ। ਕਹਿਣ ਲੱਗੇ ਵੀ ਜੇਕਰ ਭਗਤ ਰਵਿਦਾਸ ਜੀ ਨੂੰ ਇਹ ਸੋਨੇ ਦਾ ਕੰਗਣ ਆਪਾਂ ਦੇਵਾਂਗੇ ਤੇ ਸਾਰੇ ਇਲਾਕੇ ਵਿੱਚ ਗੱਲ ਫੈਲ ਜਾਏਗੀ ਵੀ ਇੱਕ ਸ਼ੂਦਰ ਦੀ ਭੇਟਾ ਗੰਗਾ ਮਈਆ ਨੇ ਕਬੂਲ ਕਰ ਲਈ, ਸ਼ੂਦਰ ਨੂੰ ਭਗਤੀ ਕਰਨ ਦਾ ਅਧਿਕਾਰ ਮਿਲ ਜਾਏਗਾ। ਉਹਨਾਂ ਨੇ ਕਹਿ ਦਿੱਤਾ ਵੀ ਆਪਾਂ ਦੱਸਣਾ ਹੀ ਕੋਈ ਨਹੀਂ, ਤੇ ਵਾਕਈ ਦੱਸਿਆ ਵੀ ਨਹੀਂ। ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ, ਜਿਹੜਾ ਵੱਡਾ ਪੰਡਤ ਸੀ ਉਹਨੇ ਆਪਣੇ ਕੋਲ ਰੱਖ ਲਈ, ਬਾਕੀਆਂ ਨੂੰ ਕੁਝ ਹਿੱਸਾ ਦੇ ਦਿੱਤਾ। ਤੇ ਜਦੋਂ ਉਸ ਪੰਡਤ ਨੇ ਆਪਣੀ ਘਰ ਵਾਲੀ ਪੰਡਤਾਣੀ ਨੂੰ ਇੱਕ ਕੰਗਣ ਦਿੱਤਾ ਨਾ, ਉਹਨੇ ਕੰਗਣ ਪਾਇਆ। ਉਹ ਜਦੋਂ ਆਪਣੀ ਸਹੇਲੀਆਂ ਦੇ ਨਾਲ ਬੈਠਦੀ ਏ, ਹੁਣ ਜਨਾਨੀ ਦਾ ਗਹਿਣਿਆਂ ਦੇ ਨਾਲ ਇਸਤਰੀ ਦਾ ਮਹਾਰਾਜ ਦੀ ਬਾਣੀ ਕਹਿੰਦੀ ਏ ਲਗਾਵ ਹੁੰਦਾ ਏ, ਉਹਨੇ ਨਾਲ ਦੀਆਂ ਸਹੇਲੀਆਂ ਨੂੰ ਗੱਲ ਦੱਸ ਦਿੱਤੀ। ਜਦੋਂ ਉਹਨਾਂ ਪੁੱਛਿਆ ਨਾ ਵੀ ਕੰਗਣ ਕਿੱਥੋਂ ਤੁਸੀਂ ਕਢਵਾਇਆ ਏ, ਬੜਾ ਸੁੰਦਰ, ਉਹ ਕਹਿਣ ਲੱਗੀ ਵੀ ਕੀ ਦੱਸਾਂ ਵੀ ਪੰਡਤ ਜੀ ਇਸ ਤਰ੍ਹਾਂ ਯਾਤਰਾ ਤੇ ਗਏ, ਉਹ ਸਾਰੀ ਵਾਰਤਾ ਸੁਣਾਈ। ਉਹਨਾਂ ਨੇ ਜਾ ਕੇ ਫਿਰ ਰਾਜੇ ਨੂੰ ਬੇਨਤੀ ਕੀਤੀ ਵੀ ਤੇਰੀ ਰਾਣੀ ਦੇ ਕੋਲ ਕਾਹਦੇ ਕੰਗਣ ਨੇ, ਕੰਗਣ ਤੇ ਉਸ ਪੰਡਤਾਣੀ ਦੇ ਕੋਲ ਨੇ, ਉਸ ਤਰ੍ਹਾਂ ਦਾ ਕੰਗਣ ਨਹੀਂ ਵੇਖਿਆ। ਰਾਜਾ ਕਹਿਣ ਲੱਗਾ ਵੀ ਬੁਲਾਓ ਉਸ ਪੰਡਤ ਨੂੰ। ਜਦੋਂ ਪੰਡਤ ਅਤੇ ਪੰਡਤਾਣੀ ਗਏ ਜੀ ਰਾਜੇ ਦੇ ਦਰਬਾਰ ਵਿੱਚ, ਰਾਜਾ ਕਹਿਣ ਲੱਗਾ ਵੀ ਮੇਰੀ ਰਾਣੀ ਨੇ ਕੰਗਣ ਇੱਕ ਤੇ ਲਿਆਏ ਪਾ। ਉਹ ਖੋਹ ਲਿਆ ਕੰਗਣ ਜ਼ਬਰਦਸਤੀ, ਪੰਡਤ ਨੂੰ ਦੇਣਾ ਪਿਆ। ਤੇ ਹੁਣ ਰਾਜਾ ਕਹਿਣ ਲੱਗਾ ਇੱਕ ਕੰਮ ਕਰ ਵੀ ਇਸ ਤਰ੍ਹਾਂ ਦਾ ਹੋਰ ਬਣਵਾ ਕੇ ਲਿਆ। ਕਿੱਥੋਂ ਬਣਵਾਇਆ ਈ, ਕਿੱਥੋਂ ਕਢਿਆ ਈ, ਕਿਹੜੇ ਸੁਨਿਆਰੇ ਤੋਂ ਕਢਵਾਇਆ? ਹੁਣ ਪੰਡਤ ਤੇ ਜਾਣ ਤੇ ਬਣ ਗਈ। ਉਹ ਕਹਿਣ ਲੱਗਾ ਹੁਣ ਮੈਂ ਦੱਸਾਂ ਕੀ। ਉਹ ਫਿਰ ਭਗਤ ਰਵਿਦਾਸ ਜੀ ਦੇ ਕੋਲ ਗਿਆ, ਕਹਿਣ ਲੱਗਾ ਮੈਨੂੰ ਬਖਸ਼ ਦਿਓ। ਹੁਣ ਭਗਤ ਰਵਿਦਾਸ ਜੀ ਤੁਸੀਂ ਹੋਰ ਮਾਇਆ ਦਿਓ, ਮੈਂ ਗੰਗਾ ਤੇ ਜਾਵਾਂ, ਤੁਹਾਡੀ ਭੇਟਾ ਗੰਗਾ ਮਈਆ ਨੂੰ ਦਿਆਂਗਾ, ਉਹ ਕਬੂਲ ਕਰ ਲੈਂਦੀ ਹੈ, ਕੰਗਣ ਹੋਰ ਲੈ ਕੇ ਆਉਣਾ ਏ, ਨਹੀਂ ਤੇ ਰਾਜੇ ਨੇ ਮੈਨੂੰ ਮੌਤ ਦੇ ਘਾਟ ਉਤਾਰ ਦੇਣਾ ਏ। ਭਗਤ ਰਵਿਦਾਸ ਜੀ ਹੱਸ ਕੇ ਕਹਿਣ ਲੱਗੇ, ਉਹ ਪੰਡਤ ਜੀ ਹੁਣ ਗੰਗਾ ਤੇ ਜਾਣ ਦੀ ਲੋੜ ਨਹੀਂ, ਆਪਾਂ ਗੰਗਾ ਨੂੰ ਇੱਥੇ ਪ੍ਰਗਟ ਕਰ ਦਿੰਦੇ ਆ।
ਇਤਿਹਾਸ ਦੇ ਵਿੱਚ ਅੱਜ ਵੀ ਵਿਦਤ ਹੈ, ਜਿਸ ਬਾਟੇ ਦੇ ਵਿੱਚ ਆ ਜਦੋਂ ਤੁਸੀਂ ਜੁੱਤੀਆਂ ਗੰਢਣ ਵਾਲੇ ਨੂੰ ਵੇਖਦੇ ਹੋ ਨਾ ਜੀ, ਉਹਨਾਂ ਬਾਟੇ ਵਿੱਚ ਥੋੜਾ ਜਿਹਾ ਜਲ ਪਾ ਕੇ ਰੱਖਿਆ ਹੁੰਦਾ ਹੈ ਚਮੜੇ ਦਾ, ਜਦੋਂ ਕੰਮ ਕਰਦੇ ਨੇ ਉਹ ਨਰਮ ਕਰਨ ਵਾਸਤੇ ਉਹ ਫਿਰ ਧਾਗੇ ਚਮੜੇ ਨੂੰ ਪਾਣੀ ਵਿੱਚ ਡੁਬੋਂਦੇ ਨੇ। ਤੇ ਇਸੇ ਤਰ੍ਹਾਂ ਜ਼ਿਕਰ ਆਉਂਦਾ ਹੈ ਵੀ ਭਗਤ ਰਵਿਦਾਸ ਜੀ ਨੇ ਫਿਰ ਉਥੋਂ ਸਾਧ ਸੰਗਤ ਗੰਗਾ ਪ੍ਰਗਟ ਕਰਕੇ ਤੇ ਕੰਗਣ ਕੱਢ ਕੇ ਦਿੱਤਾ। ਤੇ ਜਦੋਂ ਇਸ ਗੱਲ ਦਾ ਪਤਾ ਰਾਜੇ ਨੂੰ ਲੱਗਾ, ਕਹਿਣ ਲੱਗਾ ਬੜਾ ਧਰਮੀ ਬੰਦਾ ਏ, ਲਿਆਓ ਬੁਲਾਓ ਕੇ ਉਹਨੂੰ। ਭਗਤ ਰਵਿਦਾਸ ਜੀ ਦੀ ਉਸ ਵਕਤ ਵੀ ਵਡਿਆਈ ਕੀਤੀ ਗਈ। ਮੇਰੇ ਕਹਿਣ ਤੋਂ ਭਾਵ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਆਪ ਆਪਣੀ ਮੁਬਾਰਕ ਰਸਨਾ ਤੋਂ ਕਹਿੰਦੇ ਨੇ, ਰਵਿਦਾਸ ਚਮਾਰ ਉਸਤਤ ਕਰੇ ਹਰ ਕੀਰਤ ਨਿਮਖ ਇੱਕ ਗਾਏ, ਪਤਿਤ ਜਾਤ ਊਤਮ ਭਇਆ ਚਾਰ ਵਰਨ ਪਏ ਪਗ ਆਏ। ਚਾਰੇ ਵਰਨਾਂ ਦੇ ਲੋਕ ਉਸ ਵਕਤ ਭਗਤ ਰਵਿਦਾਸ ਜੀ ਨੂੰ ਨਮਸਕਾਰ ਕਰਦੇ ਨੇ। ਇੱਕ ਮਾਈ ਸੀ ਜੇ ਭਗਤ ਰਵਿਦਾਸ ਜੀ, ਉਹਨਾਂ ਦੀ ਬਾਣੀ ਨੂੰ ਪੜ੍ਹੀਏ, ਉਹਨਾਂ ਨੇ ਇੱਕੋ ਹੀ ਸਾਧ ਸੰਗਤ ਸੇਧ ਦਿੱਤੀ ਸੀ ਲੁਕਾਈ ਨੂੰ, ਜਿਹੜਾ ਭਗਤ ਕਬੀਰ ਸਾਹਿਬ ਜੀ ਦੇ ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ ਅਖੀਰ ਤੇ ਭਗਤ ਰਵਿਦਾਸ ਜੀ ਦਾ ਉਹ ਸ਼ਲੋਕ ਹੈ ਜੀ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ। ਜਿਹੜੇ ਪ੍ਰਮਾਤਮਾ ਨੂੰ ਛੱਡ ਕੇ ਹੋਰ ਤੇ ਟੇਕ ਰੱਖਦੇ ਨੇ, ਭਗਤ ਰਵਿਦਾਸ ਜੀ ਕਹਿਣ ਲੱਗੇ ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਭਗਤ ਰਵਿਦਾਸ ਜੀ ਨੇ ਇੱਕ ਨਿਰੰਕਾਰ ਦੀ ਟੇਕ ਲਈ। ਅੱਜ ਸਾਨੂੰ ਵੀ ਚਾਹੀਦਾ ਹੈ ਅਸੀਂ ਭਗਤ ਰਵਿਦਾਸ ਜੀ ਦਾ ਜਿੱਥੇ ਜਨਮ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦੇ ਜੀਵਨ ਤੋਂ ਸੇਧ ਲਈਏ, ਇੱਕ ਅਕਾਲ ਪੁਰਖ ਪਰਮਾਤਮਾ ਨੂੰ ਆਪਣੇ ਜੀਵਨ ਦੇ ਵਿੱਚ ਥਾਂ ਦਈਏ, ਤਾਂ ਕਿ ਸਾਡੇ ਵੀ ਹੋ ਸਕਣੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਇਤਨੀਆਂ ਕੁ ਵਿਚਾਰਾਂ ਪਰਵਾਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।